ਨਮਸਕਾਰ, ਸਤਿ ਸ਼੍ਰੀ ਅਕਾਲ। ਸਵਾਗਤ ਹੈ ਤੁਹਾਡਾ Punjabi Jagran ਦੇ YouTube channel ਤੇ। ਮੈਂ ਅਨੁਰਾਧਾ। ਅਜੋਕੇ ਯੁੱਗ ਵਿੱਚ ਵਧੀ ਮਨੁੱਖ ਦੀ ਦੌੜ ਦੇ ਨਾਲ-ਨਾਲ ਪੰਜਾਬ ਦਾ ਅਮੀਰ ਵਿਰਸਾ ਆਪਣੇ ਪੁਰਾਤਨ ਕਲਾ ਕਿਰਤੀਆਂ ਤੇ ਮਸ਼ੀਨਰੀ ਤੋਂ ਵਾਂਝਾ ਹੁੰਦਾ ਜਾ ਰਿਹਾ ਹੈ। ਅੰਗਰੇਜ਼ਾਂ ਦੇ ਰਾਜ ਕਾਲ ਵਿੱਚ ਨਹਿਰਾਂ ਦੇ ਕੰਢੇ ਆਟਾ ਪੀਸਣ ਲਈ ਘਰਾਟ ਬਣਾਏ ਗਏ ਸਨ, ਜੋ ਹੌਲੀ-ਹੌਲੀ ਪੰਜਾਬ ਵਿੱਚੋਂ ਖਤਮ ਹੋ ਗਏ ਹਨ। ਜ਼ਿਲ੍ਹਾ ਗੁਰਦਾਸਪੁਰ ਅੰਦਰ ਕਸਬਾ ਅਲੀਵਾਲ ਵਿੱਚ ਅੱਪਰ ਦੁਆਬ ਨਹਿਰ ਅਤੇ ਨਜ਼ਦੀਕੀ ਪਿੰਡ ਪਾਰੋਵਾਲ ਵਿਖੇ ਲਾਹੌਰ ਨਹਿਰ ਤੇ ਬਣਾਏ ਗਏ ਘਰਾਟ ਖਤਮ ਹੁੰਦੇ ਜਾ ਰਹੇ ਹਨ। ਪਾਰੋਵਾਲ ਵਿਖੇ ਲਾਹੌਰ ਨਹਿਰ ਕੰਢੇ ਅੰਗਰੇਜ਼ ਕਾਲ ਦੀਆਂ ਕਣਕ ਪੀਸਣ ਵਾਲੀਆਂ ਚੱਕੀਆਂ ਹਨ, ਜੋ ਅਜੇ ਵੀ ਚੱਲ ਰਹੀਆਂ ਹਨ। ਪਾਰੋਵਾਲ ਵਿਖੇ ਬਣੇ ਘਰਾਟ ਲਗਭਗ 200 ਸਾਲ ਪੁਰਾਣੇ ਦੱਸੇ ਜਾ ਰਹੇ ਹਨ। ਇਹਨਾਂ ਘਰਾਟ ਚੱਕੀਆਂ ਦੀ ਵਿਸ਼ੇਸ਼ਤਾ ਇਹ ਹੈ ਕਿ ਇਹ ਬਿਜਲੀ ਨਾਲ ਨਹੀਂ, ਸਗੋਂ ਪਾਣੀ ਨਾਲ ਚੱਲਦੀਆਂ ਹਨ। ਨਹਿਰ ਦੇ ਉੱਪਰ ਬਣੇ ਘਰਾਟ ਦੇ ਇੱਕ ਹਿੱਸੇ, ਜਿਸ ਵਿੱਚ ਪੱਖਾ ਲੱਗਿਆ ਹੋਇਆ ਹੈ ਅਤੇ ਜਦ ਨਹਿਰ ਦਾ ਪਾਣੀ ਉਸ ਪੱਖੇ ਤੇ ਡਿੱਗਦਾ ਹੈ ਤਾਂ ਪਾਣੀ ਦੇ ਜ਼ੋਰ ਨਾਲ ਪੱਖਾ ਚੱਲਦਾ ਹੈ ਅਤੇ ਅਗਾਂਹ ਲੱਗੀਆਂ ਆਟਾ ਚੱਕੀਆਂ ਨੂੰ ਘੁਮਾਉਂਦਾ ਹੈ। ਜਦੋਂ ਸਾਡੇ ਪੱਤਰਕਾਰ ਸੁਖਦੇਵ ਸਿੰਘ ਨੇ ਘਰਾਟ ਚਲਾ ਰਹੇ ਚਮਕੌਰ ਸਿੰਘ ਨਾਲ ਗੱਲਬਾਤ ਕੀਤੀ ਤਾਂ ਉਹਨਾਂ ਨੇ ਦੱਸਿਆ ਕਿ
ਸਮੇਂ ਦੀ ਚਾਲ ਬਦਲਦੀ ਹੈ। ਸਮਾਂ ਪੁਰਾਤਨ ਤੋਂ ਨਵੀਨਤਮ ਯੁੱਗ ਵਿੱਚ ਵੱਧ ਗਿਆ। ਪੁਰਾਣੀਆਂ ਤਕਨੀਕਾਂ ਅੱਜ ਵੀ ਜਿਹੜੀਆਂ ਨੇ ਉਹ ਵਿਰਾਸਤ ਵਜੋਂ ਉੱਭਰ ਕੇ ਆ ਰਹੀਆਂ ਨੇ। 200 ਸਾਲ ਪਹਿਲਾਂ ਅੰਗਰੇਜ਼ਾਂ ਨੇ ਪੰਜਾਬ ਦੀਆਂ ਵੱਖ-ਵੱਖ ਨਦੀਆਂ 'ਤੇ ਆਟਾ ਪੀਸਣ ਵਾਲੇ ਘਰਾਟ ਲਗਾਏ ਸਨ। ਦੱਸਦੇ ਹਨ ਕਿ ਅੰਗਰੇਜ਼ਾਂ ਨੇ ਹਰ ਨਹਿਰ ਦੇ ਪੁਲਾਂ ਦੇ ਨੇੜੇ ਘਰਾਟ ਜਿਹੜੇ ਬਣਾਏ ਸਨ ਅਤੇ ਉੱਥੋਂ ਹੀ ਜਿਹੜਾ ਆਟਾ ਪੀਸਿਆ ਜਾਂਦਾ ਸੀ। ਅਤੇ ਜੇ ਗੱਲ ਕਰ ਲਈਏ ਅਜੋਕੇ ਸਮੇਂ ਦੀ, ਨਵੀਆਂ ਤਕਨੀਕਾਂ ਵੱਧ ਗਈਆਂ। ਅਜੋਕੀ ਤਕਨੀਕ ਦੇ ਵਿੱਚ ਪੁਰਾਣੇ ਘਰਾਟ ਜਿਹੜੇ ਆ ਪੁਰਾਣਾ ਪੰਜਾਬ 'ਚੋਂ ਅਲੋਪ ਹੋ ਗਏ ਹਨ। ਜ਼ਿਲ੍ਹਾ ਗੁਰਦਾਸਪੁਰ ਦੀ ਗੱਲ ਕਰੀਏ ਤਾਂ ਸਿਰਫ ਇਸ ਵੇਲੇ ਦੋ ਘਰਾਟ ਜਿਹੜੇ ਆ ਉਹ ਚੱਲ ਰਹੇ ਨੇ, ਇੱਕ ਅਲੀਵਾਲ ਨਹਿਰ ਅਤੇ ਇੱਕ ਦੂਜਾ ਇਹੋ ਹੀ ਲਾਹੌਰ ਨਹਿਰ ਦੇ ਨਾਲ ਹੀ ਜਿਹੜੀ ਹੈ ਉਹ ਪਿੰਡ ਪਾਰੋਵਾਲ, ਉੱਥੇ ਵੀ ਅੰਗਰੇਜ਼ਾਂ ਦੇ ਸਮੇਂ 'ਚ ਬਣਾਇਆ ਘਰਾਟ ਜਿਹੜਾ ਅੱਜ ਵੀ ਚੱਲ ਰਿਹਾ। ਅੱਜ ਅਸੀਂ ਤੁਹਾਨੂੰ ਦਿਖਾਲਾਂਗੇ ਕਿ ਇਹ ਪੁਰਾਣੇ ਘਰਾਟ ਜਿਹੜੇ ਕਿੱਦਾਂ ਕੰਮ ਕਰ ਰਹੇ ਨੇ ਅਤੇ ਜਿਹੜੇ ਇੱਥੇ ਇਸ ਵੇਲੇ ਵੀਰ ਸਾਡੇ ਨੇ ਚਮਕੌਰ ਸਿੰਘ ਜੀ ਖਾਲਸਾ ਜੀ, ਉਹ ਇਹ ਚੱਕੀ ਨੂੰ ਬਾਖੂਬੀ ਚਲਾ ਰਹੇ ਨੇ ਅਤੇ ਦੱਸਦੇ ਨੇ ਵੀ ਇਹ ਘਰਾਟ ਕਿੱਦਾਂ ਪਾਣੀ ਦੇ ਵਿੱਚ ਵਰਕ ਕਰਦੇ ਆ। ਅਸੀਂ ਤੁਹਾਨੂੰ ਦਿਖਾਉਂਦੇ ਹਾਂ ਵੀ ਕਿੱਦਾਂ ਆਟਾ ਚੱਕੀਆਂ ਜਿਹੜੀਆਂ ਉਹ ਕੰਮ ਕਰ ਰਹੀਆਂ ਨੇ। ਅਤੇ ਇਹਨਾਂ ਆਟਾ ਚੱਕੀਆਂ ਦਾ ਦੱਸਦੇ ਆ ਵੀ ਆਟਾ ਜਿਹੜਾ ਬਹੁਤ ਗੁਣਕਾਰੀ ਹੁੰਦਾ, ਕਿਉਂਕਿ ਇਹ ਹੌਲੀ ਹੌਲੀ ਚੱਲਣ ਦੇ ਨਾਲ ਇਹਨਾਂ 'ਚ ਜਿਹੜੇ ਆਟੇ ਦੇ ਗੁਣ ਨੇ, ਪੌਸ਼ਟਿਕ ਤੱਤ ਨੇ, ਉਹ ਪੂਰੇ ਕਾਇਮ ਰਹਿੰਦੇ ਨੇ। ਜਦ ਕਿ ਜਿਹੜੀਆਂ ਨਵੀਆਂ ਬਿਜਲਈ ਚੱਕੀਆਂ ਚੱਲੀਆਂ ਨੇ, ਉਹ ਜਦੋਂ ਤੇਜ਼ ਚੱਲਦੀਆਂ ਨੇ ਤਾਂ ਉਹ ਗਰਮ ਆਟਾ ਹੋ ਜਾਂਦਾ ਅਤੇ ਉਹਦੇ ਨਾਲ ਪੁੜਾਂ ਥੱਲੇ ਜਿਹੜੇ ਆ ਸਾਡੇ ਜਿਹੜੇ ਖੁਰਾਕੀ ਤੱਤ ਨੇ ਉਹ ਵੀ ਖਤਮ ਹੋ ਜਾਂਦੇ ਨੇ।
ਤੇ ਅਸੀਂ ਗੱਲ ਵੀ ਕਰਾਂਗੇ ਜਿਹੜੇ ਇਸ ਪੁਰਾਤਨ ਘਰਾਟ ਦੇ ਵਿੱਚ ਲੱਗੇ ਸਾਡੇ ਜਿਹੜੇ ਵੀਰ ਚਲਾ ਰਹੇ ਨੇ, ਚਮਕੌਰ ਸਿੰਘ ਜੀ ਖਾਲਸਾ, ਬੜੀ ਚੜ੍ਹਦੀ ਕਲਾ ਵਾਲੇ ਨੇ। ਉਹ ਦੱਸਦੇ ਨੇ ਵੀ ਕਿੱਦਾਂ ਇਹ ਘਰਾਟ ਜਿਹੜੇ ਆ ਕੰਮ ਕਰ ਰਹੇ ਤੇ ਉਹ ਇਹ ਕਦੋਂ ਦੀ ਇਹਨਾਂ ਘਰਾਟਾਂ ਨੂੰ ਸਾਂਭ ਸੰਭਾਲ ਕਰ ਰਹੇ ਨੇ ਤੇ ਘਰਾਟਾਂ ਦਾ ਅਜੋਕੇ ਸਮੇਂ 'ਚ ਕਿੰਨਾ ਕੁ ਜਿਹੜਾ ਵਜੂਦ ਬਚਿਆ ਹੋਇਆ ਵਾ ਤੇ ਇਹ ਘਰਾਟ ਜਿਹੜੇ ਆ ਉਹ ਕਿੱਦਾਂ ਕੰਮ ਕਰਦੇ ਨੇ ਤੇ ਕਿੰਨੀ ਕੁ ਪਸਾਈ ਆਉਂਦੀ ਹੈ, ਇਹੀ ਗੱਲ ਕਰਦੇ ਆ। ਹਾਂਜੀ ਖਾਲਸਾ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਤੇ ਦੱਸਿਓ ਵੀ ਇਹ ਜਿਹੜੇ ਘਰਾਟ ਨੇ ਕਿੰਨਾ ਕੁ ਸਮਾਂ ਪੁਰਾਤਨ ਨੇ, ਕਿੰਨੇ ਕੁ ਪੁਰਾਣੇ ਸਮੇਂ ਦੇ ਆ, ਕਿੰਨਾ ਕੁ ਵੈਸੇ ਅੰਗਰੇਜ਼ਾਂ ਦੇ ਕਾਲ ਦੇ ਆ ਤੇ ਕਿੰਨਾ ਕੁ ਸਮਾਂ ਹੋ ਗਿਆ ਇਹਨਾਂ ਨੂੰ ਬਣਿਆ ਨੂੰ?
ਇਹ ਜੀ ਅੰਗਰੇਜ਼ਾਂ ਦੇ ਟਾਈਮ ਦੇ ਆ, ਵਾਹਵਾ 100-200 ਦੇ ਸਾਲ ਦੇ ਲਗਭਗ ਹੋ ਹੀ ਗਏ ਆ। ਇਹ ਅੰਗਰੇਜ਼ਾਂ ਨੇ ਹਰ ਨਹਿਰ ਦੇ ਉੱਤੇ ਘਰਾਟ ਚਲਾਏ ਸਨ, ਜੋ ਕਿ ਸਾਰੇ ਲਗਭਗ ਤਕਰੀਬਨ ਤਕਰੀਬਨ ਖਰਾਬ ਹੋ ਗਏ ਆ, ਤਹਿਸ ਨਹਿਸ ਹੋ ਗਏ ਆ। ਇੱਕ ਘਰਾਟ ਸਾਡੇ ਪਾਰੋਵਾਲ ਚੱਲਦੇ ਆ, ਅਲੀਵਾਲ ਵਾਲੇ ਵੀ ਥੋੜ੍ਹੇ ਜਿਹੇ ਬੰਦ ਹੋਣ ਦੇ ਕਰੀਬ ਹੀ ਚੱਲ ਰਹੇ ਆ, ਥੋੜ੍ਹੇ ਖਰਾਬ ਹੋ ਗਈਆਂ। ਬਾਕੀ ਚੱਕੀਆਂ ਇੱਕ ਦੋ ਚੱਲਦੀਆਂ ਵਾ, ਸਾਡੀਆਂ ਤਿੰਨ ਚੱਲਦੀਆਂ ਵਾ।
ਬਾਬਾ ਜੀ, ਕਿੰਨੀਆਂ ਚੱਕੀਆਂ ਸਨ ਪਹਿਲਾਂ?
ਇੱਥੇ ਜੀ ਪਾਰੋਵਾਲ ਪਿੰਡ 'ਚ ਹੀ 11 ਚੱਕੀਆਂ ਸਨ ਇੱਥੇ ਇਸੇ ਨਹਿਰ 'ਤੇ 11, ਇਹੋ ਪਾਣੀ ਇਹਨਾਂ ਨੂੰ 11 ਚੱਕੀਆਂ ਨੂੰ ਚਲਾਉਂਦਾ ਸੀ। ਹੁਣ ਇਸ ਟਾਈਮ ਤਿੰਨ ਚੱਕੀਆਂ ਚੱਲ ਰਹੀਆਂ।
ਤੇ ਇਹ ਕਿੱਦਾਂ ਤਕਨੀਕ ਆ, ਜਿੱਦਾਂ ਪਾਣੀ ਜਿਹੜਾ ਉਹ ਕਿੱਦਾਂ ਵੱਜਦਾ, ਕਿਹੜੀ ਚੀਜ਼ ਆ ਜਿਹੜੀ ਇਹਨਾਂ ਨੂੰ ਗਾਂਹ ਚੱਕੀਆਂ ਨੂੰ ਘੁਮਾਉਂਦੀ ਆ? ਕਿਉਂਕਿ ਪਾਣੀ ਤਾਂ ਪਿੱਛੋਂ ਨਹਿਰ ਆ, ਥੋੜ੍ਹਾ ਜਿਹਾ ਇੱਥੋਂ ਤਕਰੀਬਨ 200-300 ਮੀਟਰ ਆ, ਤੇ ਇਹ ਪਾਣੀ ਤੁਹਾਨੂੰ ਇੱਦਾਂ ਕਿੱਦਾਂ ਉਹਨਾਂ ਨੇ ਇਹ ਮਤਲਬ ਸ਼ੁਰੂ ਤੋਂ ਅੰਗਰੇਜ਼ਾਂ ਨੇ ਇਹ ਤਕਨੀਕ ਇੱਦਾਂ ਵਰਤੀ ਹੋਈ ਆ?
ਹਾਂਜੀ, ਅੰਗਰੇਜ਼ਾਂ ਦਾ ਹੀ ਹੈ ਸਾਰਾ ਤਜਰਬਾ ਤਾਂ ਅੰਗਰੇਜ਼ਾਂ ਦਾ ਹੀ ਆ, ਪਰ ਇਹ ਵੀ ਚੀਜ਼ਾਂ ਡਿੱਗ ਢੱਠ ਗਈਆਂ, ਖਰਾਬ ਹੋ ਗਈਆਂ, ਗਲ ਗਈਆਂ ਸਨ। ਉਹ ਜਿੱਥੇ ਲੱਕੜ ਦੀਆਂ ਹਨ, ਉੱਥੇ ਅਸੀਂ ਲੋਹੇ ਦੀਆਂ ਪਾ ਕੇ ਨਵੇਂ ਸਿਰਿਓਂ ਦਿਮਾਗ ਲਾ ਕੇ ਫਿਰ ਨਵਾਂ ਇਹਨਾਂ ਨੂੰ ਜੀਵਨ ਦਿੱਤਾ ਵਾ। ਵਧੀਆ ਤਰ੍ਹਾਂ ਜਿਹੜੀਆਂ ਹੁਣ ਚੱਲ ਰਹੀਆਂ ਨੇ।
ਤੇ ਕਿੰਨਾ ਚਿਰ ਹੋ ਗਿਆ ਤੁਹਾਨੂੰ ਇਹ ਘਰਾਟ ਚਲਾਉਂਦੇ ਹੋਏ ਨੂੰ?
ਜੀ ਸਾਨੂੰ 8-9 ਸਾਲ ਹੋ ਗਏ ਆ ਜੀ ਘਰਾਟ ਚਲਾਉਂਦਿਆਂ ਨੂੰ।
ਤੇ ਇਹ ਹੈ ਤੇ ਸਾਡੀ ਇਹ ਪੁਰਾਤਨ ਵਿਰਾਸਤ ਹੀ ਆ, ਤੇ ਪੁਰਾਤਨ ਵਿਰਾਸਤ ਨੂੰ ਸਾਂਭਣ ਲਈ ਕੋਈ ਸਰਕਾਰ ਵੱਲੋਂ ਸਹਿਯੋਗ ਮਿਲਦਾ ਜਾਂ ਸਮੇਂ ਦੀਆਂ ਸਰਕਾਰਾਂ ਜਾਂ ਪ੍ਰਸ਼ਾਸਨ ਵੱਲੋਂ?
ਜੀ ਨਹੀਂ, ਸਾਨੂੰ ਸਭ ਕੁਝ ਇੱਥੇ ਠੇਕੇਦਾਰ ਨੂੰ ਹੀ ਆਪਣਾ ਕੰਮ ਜਿਹੜਾ ਸਮਾਨ ਸਾਰਾ ਠੇਕੇਦਾਰ ਵਾਲਾ ਹੀ ਹੁੰਦਾ ਹੈ। ਸਾਰਾ ਸਮਾਨ ਅਸੀਂ ਆਪਣੇ ਕੋਲੋਂ ਹੀ ਲਾਇਆ ਵਾ। ਸਰਕਾਰਾਂ ਇੰਨਾ ਚੰਗਾ ਵਾ ਵੀ ਚੱਲਣ ਦੇ ਰਹੀਆਂ ਵਾ, ਇੰਨਾ ਬਹੁਤ ਵਧੀਆ ਵਾ ਵੀ ਚਲਾ ਰਹੇ ਆ ਅਸੀਂ ਸਰਕਾਰਾਂ ਦੇ ਕਹਿਣ।
ਇਹ ਜਿਹੜਾ ਤੁਸੀਂ ਇਹ ਨਹਿਰੀ ਵਿਭਾਗ ਨੂੰ ਕੋਈ ਠੇਕਾ ਦਿੰਦੇ ਹੋ?
ਹਾਂਜੀ, ਇਹਦਾ ਥੋੜ੍ਹਾ ਜਿਹਾ ਹੁੰਦਾ ਵਾ ਕੋਈ ਹਿਸਾਬ ਕਿਤਾਬ ਜਿਹਾ, ਉਹ ਬਾਪੂ ਨੂੰ ਹੀ ਪਤਾ ਵਾ, ਦਈਦਾ ਵਾ।
ਠੀਕ ਹੈ। ਤੇ ਤੁਸੀਂ ਇਹ ਘਰਾਟ ਦੇ ਉੱਤੇ ਕਿੰਨੀ ਕੁ ਪਸਾਈ ਆ ਜਾਂਦੀ ਹੈ ਹੁਣ?
ਤੇ ਜੀ ਆ ਜਾਂਦੀਆਂ ਵਾ ਹਿਸਾਬ ਕਿਤਾਬ ਜੇ ਨਾਲ ਗੰਢਾਂ, ਜੋ ਕੁਝ ਜਾਣਕਾਰ ਲੋਕ ਨੇ ਜਿਨ੍ਹਾਂ ਨੂੰ ਪਤਾ ਵਾ ਵੀ ਵਧੀਆ ਆਟਾ ਵਾ, ਉਹ ਤੇ ਦੂਰੋਂ ਵੀ ਲੈ ਆਉਂਦੇ ਆ, ਤੇ ਜਿਹੜਾ ਥੋੜ੍ਹਾ ਜਿਹਾ ਅਜੇ ਜਿਨ੍ਹਾਂ ਨੂੰ ਨਹੀਂ ਸਮਝ ਵੀ ਕਿੱਦਾਂ ਆਟਾ ਵਧੀਆ ਵਾ ਜਾਂ ਨਹੀਂ, ਉਹ ਜਿਹੜੇ ਲਾਗੋਂ ਵੀ ਨਹੀਂ ਆਉਂਦੇ, ਕੁਝ ਦੂਰੋਂ ਅੰਮ੍ਰਿਤਸਰ ਤੱਕ ਆ ਜਾਂਦੇ ਆ।
ਅੱਛਾ, ਅੰਮ੍ਰਿਤਸਰ ਤੱਕ ਤੁਹਾਡੇ ਕੋਲ ਪਸਾਈ ਆਉਂਦੀ ਹੈ, ਕਿਉਂਕਿ ਦੇਖਿਆ ਜਾਵੇ ਤੇ ਅੱਜ ਜਿਹੜਾ ਸਮੇਂ ਦੀ ਘਾਟ ਆ, ਹਰ ਕੋਈ ਸਮੇਂ ਦੇ ਵਿੱਚ ਚਾਹੁੰਦਾ ਵੀ ਮੈਂ ਆਵਾਂ ਤੇ ਝੱਟ ਜਾਵਾਂ, ਤੇ ਇੱਥੇ ਸਮਾਂ ਲੱਗ ਜਾਂਦਾ। ਇੱਕ ਔਸਤਨ ਜਿੱਦਾਂ 40 ਕਿਲੋ ਆਪਾਂ ਮਣ ਦੀ ਪਸਾਈ ਕਹਿੰਦੇ ਆ, ਕਿੰਨਾ ਕੁ ਸਮਾਂ ਲੱਗ ਜਾਂਦਾ ਜੀ?
ਜੀ ਇਹਦੀ ਕੋਈ ਲਿਮਟ ਨਹੀਂ ਆ ਜੀ, ਪਾਣੀ ਦੇ ਹਿਸਾਬ ਕਿਤਾਬ ਨਾਲ ਚੱਲਣ ਵਾਲੀ ਹੈ। ਬੱਤੀ ਦੀ ਲਿਮਟ ਕੱਢ ਸਕਦੇ ਆ, ਪਾਣੀ ਦੀ ਕੋਈ ਲਿਮਟ ਨਹੀਂ ਆ। ਕਈ ਵਾਰੀ ਬਹੁਤ ਤੇਜ਼ ਆਉਂਦਾ ਵਾ ਤੇ ਵੱਧ ਤੋਂ ਵੱਧ ਕੱਢ ਸਕਦੀ ਆ, ਕਈ ਵਾਰੀ ਸਲੋਅ ਪਾਣੀ ਚੱਲਦਾ, ਡਾਕ ਲਾ ਕੇ ਚਲਾਉਣੀਆਂ ਪੈਂਦੀਆਂ, ਉਦੋਂ ਘੱਟ ਹੌਲੀ ਵੀ ਹੁੰਦਾ। ਇਹਦੀ ਕੋਈ ਲਿਮਟ ਨਹੀਂ ਆ ਜੀ।
ਤੇ ਇਹਦੇ 'ਚ ਦੱਸਦੇ ਆ ਵੀ ਜਿਹੜਾ ਹੌਲੀ ਚੱਲਣ ਕਾਰਨ ਘਰਾਟ ਜਿਹੜੇ ਆ ਉਹ ਜਿਹੜਾ ਇਹਨਾਂ ਦਾ ਖੁਰਾਕੀ ਤੱਤ ਨੇ ਆਟੇ ਦੇ, ਉਹ ਮੌਜੂਦ ਰਹਿੰਦੇ ਨੇ।
ਹਾਂਜੀ, ਇਹ 'ਚ ਖੁਰਾਕੀ ਤੱਤ ਜਿਹੜੇ ਆ ਉਹ ਸਾਰੇ ਮੌਜੂਦ ਰਹਿੰਦੇ ਆ, ਕਿਉਂਕਿ ਆਟਾ ਬਿਲਕੁਲ ਹੀ ਠੰਡਾ ਵਾ, ਕੋਈ ਪਹੁੰਚਦਾ ਹੀ ਨਹੀਂ ਹੈ ਗਰਮ ਹੋਣ ਤੱਕ, ਤੇ ਆਟੇ ਜਿਹੜੇ ਸਾਰੇ ਤੱਤ ਬਚੇ ਰਹਿੰਦੇ ਆ। ਦੂਜਾ ਤੇ 80-90 ਡਿਗਰੀ ਤੱਕ ਜਿਹੜਾ ਗਰਮ ਹੋ ਕੇ ਤੇ ਸੜ ਜਾਂਦੇ, ਸਾਰੇ ਤੱਤ ਮਰ ਜਾਂਦੇ ਆ ਵਿੱਚੋਂ।
ਤੇ ਇਹ ਅਸੀਂ ਤੁਹਾਨੂੰ ਵੀਰ ਨਾਲ ਗੱਲ ਕਰਾਈ, ਜਿਹੜੇ ਸਾਡੇ ਵੀਰ ਚਮਕੌਰ ਸਿੰਘ ਜੀ ਨੇ, ਇਹ ਘਰਾਟ ਚਲਾ ਰਹੇ ਨੇ। ਦੇਖੋ, ਅੰਗਰੇਜ਼ਾਂ ਦੇ ਵੱਲੋਂ ਬਣਾਏ ਘਰਾਟ ਜਿਹੜੇ ਇੱਕ ਹਿਸਾਬ ਨਾਲ ਸਾਡੀ ਅੱਜ ਭਾਰਤ ਦੀ ਜਾਂ ਪੰਜਾਬ ਦੀ ਵਿਰਾਸਤ ਨੇ, ਤੇ ਸਰਕਾਰਾਂ ਨੂੰ ਚਾਹੀਦੀ ਹੈ ਪੁਰਾਤਨ ਵਿਰਾਸਤਾਂ ਨੂੰ ਸਾਂਭਣ ਲਈ ਯਤਨ ਕਰਨੇ ਚਾਹੀਦੇ ਹਨ। ਬਾਕੀ ਨਹਿਰੀ ਵਿਭਾਗ ਵੀ ਜਿਹੜਾ ਇਹਨਾਂ ਕੋਲ ਆਪਣਾ ਮਾਲੀਆ ਲੈਂਦਾ ਵਾ, ਉਹਨਾਂ ਨੂੰ ਕੋਈ ਯਤਨ ਕਰਨੇ ਚਾਹੀਦੇ ਜਿਹੜੇ ਘਰਾਟ ਜਿਹੜੇ ਆ ਉਹ ਸੁਰਜੀਤ ਰਹਿਣ, ਕਿਉਂਕਿ ਦੋ ਕੁ ਘਰਾਟ ਜਿਹੜੇ ਆ ਉਹ ਜ਼ਿਲ੍ਹੇ ਗੁਰਦਾਸਪੁਰ ਅੰਦਰ ਬਚੇ ਨੇ, ਕਿਉਂਕਿ ਬਾਕੀ ਪਹਿਲਾਂ ਹੋਰ ਵੀ ਨਹਿਰਾਂ 'ਤੇ ਘਰਾਟ ਬਣੇ ਸਨ, ਪਰ ਹੌਲੀ ਹੌਲੀ ਜਿਹੜਾ ਉਹ ਸਮਾਂ ਆਪਣੀ ਚਾਲ ਚੱਲਦਾ ਗਿਆ ਤੇ ਨਵੀਆਂ ਨਵੀਆਂ ਤਕਨੀਕਾਂ ਵੱਲ ਅਸੀਂ ਵਧਦੇ ਗਏ ਹਾਂ ਤੇ ਜਿਹੜੇ ਘਰਾਟ ਜਿਹੜੇ ਆ ਉਹ ਖਤਮ ਹੁੰਦੇ ਜਾ ਰਹੇ ਆ। ਤੋ ਸਰਕਾਰਾਂ ਨੂੰ ਚਾਹੀਦਾ ਇਹਨਾਂ ਘਰਾਟਾਂ ਵੱਲ ਨੂੰ, ਇਹਨਾਂ ਨੂੰ ਮੁੜ ਸੁਰਜੀਤ ਕਰਨ, ਪੁਰਾਤਨ ਦਿੱਖ ਦੇਣ। ਇੱਕ ਤੇ ਸਾਡੀ ਪੁਰਾਤਨ ਦਿੱਖ ਜਿਹੜੀ ਉਹ ਪੁਰਾਤਨ ਦਿੱਖ ਸੁਰਜੀਤ ਰਹੇਗੀ ਤੇ ਪੁਰਾਤਨ ਵਿਰਸਾ ਵੀ ਸਾਡਾ ਕਾਇਮ ਰਹੇਗਾ। ਮੈਂ ਸੁਖਦੇਵ ਸਿੰਘ, Punjabi Jagran, ਬਟਾਲਾ।